ਇੱਕ ਪਿੰਡ ਵਿੱਚ ਇੱਕ ਬੁੱਢੀ ਕਿਸੇ ਜ਼ਰੂਰਤ ਕਰਕੇ ਸ਼ਹਿਰ ਜਾ ਰਹੀ ਸੀ। ਰਸਤੇ ਵਿੱਚ ਉਸ ਨੂੰ ਦੋ ਚਾਲਬਾਜ਼ ਠੱਗ ਮਿਲ ਗਏ। ਉਹਨਾਂ ਨੇ ਦੇਖ ਲਿਆ ਕਿ ਬੁੱਢੀ ਮਾਲਦਾਰ ਹੈ ਅਤੇ ਸੋਚਣ ਲੱਗੇ ਕਿ ਇਸ ਨੂੰ ਠੱਗਣ ਦਾ ਕੋਈ ਉਪਾਅ ਕੱਢਿਆ ਜਾਵੇ। ਪਰ ਬੁੱਢੀ ਵੀ ਕੋਈ ਸਧਾਰਨ ਅਤੇ ਸਿੱਧੀ ਸਾਦੀ ਨਹੀਂ ਸੀ। ਉਸਨੇ ਵੀ ਜ਼ਿੰਦਗੀ ਦੇ ਲੰਬੇ ਅਨੁਭਵਾਂ ਤੋਂ ਬਹੁਤ ਕੁਝ ਸਿੱਖਿਆ ਹੋਇਆ ਸੀ। ਉਹ ਪਹਿਲਾਂ ਹੀ ਸਤਰਕ ਹੋ ਕੇ ਚੱਲ ਰਹੀ ਸੀ। ਠੱਗ ਜਲਦੀ ਹੀ ਬੁੱਢੀ ਨਾਲ ਆ ਮਿਲੇ ਅਤੇ ਬੜੇ ਅਦਬ ਨਾਲ ਸਲਾਮ ਕਰਕੇ ਬੋਲੇ, "ਨਾਨੀ ਅੰਮਾ, ਕਿੱਥੇ ਜਾ ਰਹੀ ਹੋ?" ਬੁੱਢੀ ਨੇ ਜਵਾਬ ਦਿੱਤਾ, "ਜਿਉਂਦੇ ਰਹੋ ਬੇਟਾ, ਮੈਂ ਸ਼ਹਿਰ ਜਾ ਰਹੀ ਹਾਂ।" ਠੱਗ ਬੋਲੇ, "ਅਸੀਂ ਵੀ ਸ਼ਹਿਰ ਹੀ ਜਾ ਰਹੇ ਹਾਂ। ਅੱਛਾ ਹੋਇਆ ਕਿ ਤੁਹਾਨੂੰ ਸੰਗਤ ਮਿਲ ਗਈ। ਰਸਤਾ ਗੱਲਾਂ ਕਰਦਿਆਂ ਆਸਾਨੀ ਨਾਲ ਲੰਘ ਜਾਵੇਗਾ।" ਇੱਕ ਠੱਗ ਨੇ ਪੁੱਛਿਆ, "ਨਾਨੀ ਅੰਮਾ, ਸ਼ਹਿਰ ਵਿੱਚ ਕੋਈ ਖਾਸ ਕੰਮ ਹੈ?" ਬੁੱਢੀ ਬੋਲੀ, "ਬੇਟਾ, ਲੜਕੀ ਦੀ ਸ਼ਾਦੀ ਕਰਨੀ ਹੈ। ਮਹਿੰਗਾਈ ਦੇ ਇਸ ਜ਼ਮਾਨੇ ਵਿੱਚ ਖਰਚੇ ਪੂਰੇ ਕਰਨਾ ਆਸਾਨ ਨਹੀਂ। ਕੁਝ ਗਹਿਣੇ ਰੱਖੇ ਹੋਏ ਸਨ, ਸੋਚਿਆ ਕਿ ਉਹਨਾਂ ਨੂੰ ਵੇਚ ਕੇ ਕੁਝ ਇੰਤਜ਼ਾਮ ਕਰ ਲਵਾਂ।" ਠੱਗਾਂ ਨੇ ਚਲਾਕੀ ਨਾਲ ਕਿਹਾ, "ਬਿਲਕੁਲ, ਗਹਿਣੇ ਤਾਂ ਇਸੇ ਲਈ ਰੱਖੇ ਜਾਂਦੇ ਹਨ ਕਿ ਮੁਸ਼ਕਲ ਵਕਤ ਵਿੱਚ ਕੰਮ ਆਉਣ।" ਦੂਜੇ ਠੱਗ ਨੇ ਮਾਹੌਲ ਨੂੰ ਹਲਕਾ ਕਰਨ ਲਈ ਕਿਹਾ, "ਅੱਛਾ ਨਾਨੀ ਅੰਮਾ, ਕੋਈ ਚੰਗੀ ਜਿਹੀ ਕਹਾਣੀ ਸੁਣਾਓ ਤਾਂ ਕਿ ਸਫ਼ਰ ਮਜ਼ੇਦਾਰ ਹੋ ਜਾਵੇ।" ਬੁੱਢੀ ਨੇ ਮੁਸਕਰਾ ਕੇ ਕਿਹਾ, "ਗੱਲ ਤਾਂ ਠੀਕ ਹੈ, ਪਰ ਅਜੇ ਮੈਨੂੰ ਕੋਈ ਚੰਗੀ ਕਹਾਣੀ ਯਾਦ ਨਹੀਂ ਆ ਰਹੀ। ਪਹਿਲਾਂ ਤੁਸੀਂ ਲੋਕ ਕੋਈ ਕਹਾਣੀ ਸੁਣਾਓ, ਫਿਰ ਸ਼ਾਇਦ ਮੈਨੂੰ ਵੀ ਕੁਝ ਯਾਦ ਆ ਜਾਵੇ।" ਪਹਿਲੇ ਠੱਗ ਨੇ ਚਲਾਕੀ ਨਾਲ ਕਿਹਾ, "ਨਾਨੀ ਅੰਮਾ, ਸੁਣੀ ਸੁਣਾਈ ਕਹਾਣੀਆਂ ਤੋਂ ਜੀ ਭਰ ਗਿਆ ਹੈ। ਇਸ ਵਾਰ ਮੈਂ ਤੁਹਾਨੂੰ ਆਪਣੀ ਆਪ ਬੀਤੀ ਸੁਣਾਵਾਂਗਾ, ਪਰ ਇੱਕ ਸ਼ਰਤ ਹੈ। ਜੇਕਰ ਤੁਸੀਂ ਇਸ ਘਟਨਾ ਨੂੰ ਝੂਠ ਸਮਝਿਆ, ਤਾਂ ਤੁਹਾਨੂੰ ਸਾਨੂੰ ਆਪਣਾ ਇੱਕ ਗਹਿਣਾ ਦੇਣਾ ਪਵੇਗਾ।" ਬੁੱਢੀ, ਜੋ ਪਹਿਲਾਂ ਹੀ ਠੱਗਾਂ ਦੀ ਨੀਅਤ ਜਾਣ ਚੁੱਕੀ ਸੀ, ਸਮਝ ਗਈ ਕਿ ਉਹ ਉਸ ਨੂੰ ਕਿਸੇ ਚਾਲ ਵਿੱਚ ਫਸਾਉਣਾ ਚਾਹੁੰਦੇ ਹਨ। ਉਸਨੇ ਸਤਰਕ ਹੋ ਕੇ ਕਿਹਾ, "ਹਾਂ ਬੇਟਾ, ਜੇਕਰ ਤੁਹਾਡੀ ਗੱਲ ਸੱਚੀ ਹੋਈ ਤਾਂ ਮੈਂ ਇਸ ਨੂੰ ਝੂਠ ਕਿਉਂ ਕਹਾਂਗੀ? ਚਲੋ ਸੁਣਾਓ ਆਪਣੀ ਕਹਾਣੀ, ਸਫ਼ਰ ਵੀ ਕੱਟ ਜਾਵੇਗਾ।" ਪਹਿਲੇ ਠੱਗ ਨੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। "ਬਚਪਨ ਦੀ ਗੱਲ ਹੈ, ਮੈਂ ਇੱਕ ਗਲੀ ਵਿੱਚੋਂ ਲੰਘ ਰਿਹਾ ਸੀ ਤਾਂ ਮੈਨੂੰ ਰਸਤੇ ਵਿੱਚ ਇੱਕ ਲੱਕੜੀ ਦੀ ਗੇਂਦ ਪਈ ਮਿਲੀ। ਜਿਵੇਂ ਹੀ ਮੈਂ ਉਸ ਨੂੰ ਠੋਕਰ ਮਾਰੀ, ਉਹ ਜਾਦੂਈ ਗੇਂਦ ਫਟ ਗਈ ਅਤੇ ਉਸ ਵਿੱਚੋਂ ਇੱਕ ਜਿੰਨ ਨਿਕਲ ਕੇ ਆਕਾਸ਼ ਵੱਲ ਉੱਡ ਗਿਆ। ਮੈਂ ਉਸ ਨੂੰ ਹੈਰਾਨੀ ਨਾਲ ਦੇਖਦਾ ਰਿਹਾ, ਪਰ ਅਚਾਨਕ ਉਹ ਮੇਰੀ ਨਜ਼ਰਾਂ ਤੋਂ ਓਹਲੇ ਹੋ ਗਿਆ। ਜਦੋਂ ਮੈਂ ਜ਼ਮੀਨ ਤੇ ਫਿਰ ਦੇਖਿਆ ਤਾਂ ਉਹੀ ਜਿੰਨ ਮੇਰੇ ਸਾਹਮਣੇ ਖੜ੍ਹਾ ਸੀ। ਜਿਵੇਂ ਹੀ ਮੇਰੀਆਂ ਨਜ਼ਰਾਂ ਉਸ ਨਾਲ ਮਿਲੀਆਂ, ਉਹ ਮੇਰੀਆਂ ਅੱਖਾਂ ਦੇ ਰਸਤੇ ਮੇਰੇ ਸਰੀਰ ਵਿੱਚ ਸਮਾਉਣ ਲੱਗਾ। ਜਿੰਨ ਦੇ ਮੇਰੇ ਸਰੀਰ ਵਿੱਚ ਸਮਾਉਣ ਨਾਲ ਮੈਨੂੰ ਵੀ ਉੱਡਣ ਦੀ ਸ਼ਕਤੀ ਮਿਲ ਗਈ। ਮੈਂ ਵੀ ਆਕਾਸ਼ ਦੀਆਂ ਉਚਾਈਆਂ ਵਿੱਚ ਉੱਡਣ ਲੱਗਾ। ਉੱਡਦੇ ਉੱਡਦੇ ਮੇਰੀ ਭਿੜਨ ਇੱਕ ਉਕਾਬ ਨਾਲ ਹੋ ਗਈ। ਉਸਨੇ ਝਪਟਾ ਮਾਰ ਕੇ ਮੇਰੀਆਂ ਦੋਵੇਂ ਅੱਖਾਂ ਕੱਢ ਲਈਆਂ ਅਤੇ ਮੈਨੂੰ ਆਪਣੀ ਚੁੰਝ ਨਾਲ ਮਾਰ-ਮਾਰ ਕੇ ਸਮੁੰਦਰ ਵਿੱਚ ਸੁੱਟ ਦਿੱਤਾ।" ਠੱਗ ਆਪਣੀ ਕਹਾਣੀ ਬੜੇ ਜੋਸ਼ ਨਾਲ ਸੁਣਾ ਰਿਹਾ ਸੀ। ਅਚਾਨਕ ਉਸਨੇ ਕਹਾਣੀ ਦੇ ਅਸਰ ਦਾ ਅੰਦਾਜ਼ਾ ਲਾਉਣ ਲਈ ਬੁੱਢੀ ਨੂੰ ਪੁੱਛਿਆ, "ਕਿਉਂ ਨਾਨੀ ਅੰਮਾ, ਤੂੰ ਬੋਲ ਨਹੀਂ ਰਹੀ?" ਬੁੱਢੀ ਨੇ ਹਲਕੀ ਮੁਸਕਰਾਹਟ ਨਾਲ ਸਿਰ ਹਿਲਾਉਂਦੇ ਹੋਏ ਕਿਹਾ, ਮੈਨੂੰ ਪੂਰਾ ਯਕੀਨ ਹੈ ਬੇਟਾ, ਤੁਸੀਂ ਭਲਾ ਝੂਠ ਕਿਉਂ ਬੋਲਣ ਲੱਗੇ? ਜ਼ਿੰਦਗੀ ਵਿੱਚ ਇਨਸਾਨ ਨੂੰ ਇਸ ਤਰ੍ਹਾਂ ਦੇ ਅਜੀਬੋ-ਗਰੀਬ ਹਾਲਾਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਬਿਲਕੁਲ ਸੱਚ ਕਹਿ ਰਹੇ ਹੋ। ਹਾਂ, ਅੱਗੇ ਦੱਸੋ, ਸਮੁੰਦਰ ਤੋਂ ਤੁਸੀਂ ਜ਼ਿੰਦਾ ਕਿਵੇਂ ਨਿਕਲੇ? ਠੱਗ ਨੇ ਆਪਣੀ ਕਹਾਣੀ ਅੱਗੇ ਵਧਾਉਂਦੇ ਹੋਏ ਕਿਹਾ, ਜਿਵੇਂ ਹੀ ਮੈਂ ਸਮੁੰਦਰ ਵਿੱਚ ਡਿੱਗਾ, ਮੈਨੂੰ ਮਹਿਸੂਸ ਹੋਣ ਲੱਗਾ ਕਿ ਮੇਰਾ ਕੱਦ ਵੱਧਦਾ ਜਾ ਰਿਹਾ ਹੈ। ਪਰ ਤਾਂ ਹੀ ਇੱਕ ਵਿਸ਼ਾਲ ਮੱਛੀ ਆਪਣਾ ਖੌਫਨਾਕ ਜਬਾੜਾ ਖੋਲ੍ਹ ਕੇ ਮੇਰੇ ਵੱਲ ਵਧਣ ਲੱਗੀ ਅਤੇ ਅਗਲੇ ਹੀ ਪਲ ਉਸਨੇ ਮੈਨੂੰ ਨਿਗਲ ਲਿਆ। ਸੰਯੋਗ ਨਾਲ ਕੁਝ ਹੀ ਦੇਰ ਬਾਅਦ ਉਹ ਮੱਛੀ ਇੱਕ ਮਛੁਆਰੇ ਦੇ ਜਾਲ ਵਿੱਚ ਫਸ ਗਈ। ਮਛੁਆਰਾ ਇੰਨੀ ਵੱਡੀ ਅਤੇ ਸ਼ਾਨਦਾਰ ਮੱਛੀ ਪਾ ਕੇ ਬਹੁਤ ਖੁਸ਼ ਹੋਇਆ। ਉਸੇ ਦਿਨ ਸ਼ਹਿਰ ਦੇ ਕੋਤਵਾਲ ਦੇ ਘਰ ਇੱਕ ਵੱਡੀ ਦਾਵਤ ਦਾ ਆਯੋਜਨ ਕੀਤਾ ਜਾ ਰਿਹਾ ਸੀ ਅਤੇ ਦਾਵਤ ਲਈ ਮੱਛੀ ਪਕਾਉਣ ਦੀ ਜ਼ਿੰਮੇਵਾਰੀ ਉਸੇ ਮਛੁਆਰੇ ਨੂੰ ਸੌਂਪੀ ਗਈ ਸੀ। ਮਛੁਆਰਾ ਮੱਛੀ ਨੂੰ ਜਿੰਦਾ ਹੀ ਆਪਣੇ ਠੇਲੇ ਤੇ ਰੱਖ ਕੇ ਕੋਤਵਾਲ ਦੇ ਘਰ ਲੈ ਗਿਆ। ਇੰਨੀ ਉਮਦਾ ਅਤੇ ਵਿਸ਼ਾਲ ਮੱਛੀ ਦੇਖ ਕੇ ਕੋਤਵਾਲ ਨੇ ਮਛੁਆਰੇ ਨੂੰ ਢੇਰ ਸਾਰੇ ਇਨਾਮ ਦਿੱਤੇ ਅਤੇ ਤੁਰੰਤ ਬਾਵਰਚੀ ਨੂੰ ਬੁਲਾ ਕੇ ਹੁਕਮ ਦਿੱਤਾ ਕਿ ਇਸ ਮੱਛੀ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸਵਾਦਿਸ਼ਟ ਪਕਵਾਨ ਤਿਆਰ ਕੀਤਾ ਜਾਵੇ, ਤਾਂ ਕਿ ਮਹਿਮਾਨ ਇਸ ਦਾਵਤ ਨੂੰ ਹਮੇਸ਼ਾ ਯਾਦ ਰੱਖਣ। ਬਾਵਰਚੀ ਨੇ ਮੱਛੀ ਦੀ ਸਫਾਈ ਲਈ ਜਿਵੇਂ ਹੀ ਆਪਣੇ ਔਜ਼ਾਰ ਕੱਢੇ, ਮੱਛੀ ਨੇ ਅਚਾਨਕ ਛਾਲ ਮਾਰੀ ਅਤੇ ਝਪਟ ਕੇ ਬਾਵਰਚੀ ਨੂੰ ਪਕੜ ਲਿਆ। ਅਗਲੇ ਹੀ ਪਲ ਮੱਛੀ ਨੇ ਬਾਵਰਚੀ ਨੂੰ ਜਿੰਦਾ ਨਿਗਲ ਲਿਆ। ਬਾਵਰਚੀ ਦੇ ਸਹਾਇਕ ਇਹ ਨਜ਼ਾਰਾ ਦੇਖ ਕੇ ਜ਼ੋਰ-ਜ਼ੋਰ ਨਾਲ ਚੀਕਣ ਲੱਗੇ, ਜਿਸ ਨਾਲ ਕੋਤਵਾਲ ਸਾਹਿਬ ਖੁਦ ਉੱਥੇ ਪਹੁੰਚ ਗਏ। ਉਹਨਾਂ ਨੇ ਤੁਰੰਤ ਇੱਕ ਹਕੀਮ ਨੂੰ ਬੁਲਵਾਇਆ ਅਤੇ ਉਸ ਨੂੰ ਹੁਕਮ ਦਿੱਤਾ ਕਿ ਮੱਛੀ ਦਾ ਪੇਟ ਬਹੁਤ ਇਹਤਿਆਤ ਨਾਲ ਚੀਰਿਆ ਜਾਵੇ, ਤਾਂ ਕਿ ਬਾਵਰਚੀ ਸਹੀ ਸਲਾਮਤ ਬਾਹਰ ਆ ਸਕੇ। ਜਦੋਂ ਮੱਛੀ ਦਾ ਪੇਟ ਕੱਟਿਆ ਗਿਆ ਤਾਂ ਅੰਦਰੋਂ ਸਿਰਫ ਬਾਵਰਚੀ ਹੀ ਨਹੀਂ, ਬਲਕਿ ਮੈਂ ਵੀ ਸਹੀ ਸਲਾਮਤ ਬਾਹਰ ਨਿਕਲ ਆਇਆ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਸੀ ਕਿ ਮੇਰੀਆਂ ਅੱਖਾਂ, ਜੋ ਉਕਾਬ ਨੇ ਕੱਢ ਲਈਆਂ ਸਨ, ਉਹ ਵੀ ਹੁਣ ਬਿਲਕੁਲ ਠੀਕ ਹੋ ਚੁੱਕੀਆਂ ਸਨ। ਮੈਂ ਪੂਰੀ ਤਰ੍ਹਾਂ ਸਿਹਤਮੰਦ ਸੀ ਅਤੇ ਆਪਣੀਆਂ ਅੱਖਾਂ ਨਾਲ ਸਭ ਕੁਝ ਦੇਖ ਸਕਦਾ ਸੀ। ਬਾਵਰਚੀ ਨੂੰ ਦੇਖ ਕੇ ਲੋਕ ਪਹਿਲਾਂ ਹੀ ਹੈਰਾਨ ਸਨ, ਪਰ ਜਦੋਂ ਉਸ ਦੇ ਨਾਲ ਮੈਂ ਵੀ ਬਾਹਰ ਆਇਆ ਤਾਂ ਸਾਰਿਆਂ ਦੀਆਂ ਅੱਖਾਂ ਫੱਟੀਆਂ ਰਹਿ ਗਈਆਂ। ਸਾਰੇ ਸੋਚਣ ਲੱਗੇ ਕਿ ਮੱਛੀ ਦੇ ਪੇਟ ਵਿੱਚ ਜਾ ਕੇ ਇੱਕ ਬਾਵਰਚੀ ਕਿਵੇਂ ਦੋ ਹੋ ਗਿਆ। ਮੇਰੀ ਅਨੋਖੀ ਦਾਸਤਾਨ ਸੁਣ ਕੇ ਕੋਤਵਾਲ ਸਾਹਿਬ ਬਹੁਤ ਖੁਸ਼ ਹੋਏ। ਉਹਨਾਂ ਨੇ ਮੈਨੂੰ ਬਿਹਤਰੀਨ ਕੱਪੜੇ ਪਹਿਨਣ ਲਈ ਦਿੱਤੇ ਅਤੇ ਦਾਵਤ ਵਿੱਚ ਸ਼ਰੀਕ ਹੋਣ ਦਾ ਨਿਮੰਤਰਣ ਦਿੱਤਾ। ਉਸੇ ਦਿਨ ਤੋਂ ਕੋਤਵਾਲ ਸਾਹਿਬ ਮੈਨੂੰ ਜਾਣਨ ਲੱਗੇ ਅਤੇ ਮੇਰੀ ਬਹੁਤ ਇੱਜ਼ਤ ਕਰਨ ਲੱਗੇ। ਠੱਗ ਦੀ ਕਹਾਣੀ ਸੁਣ ਕੇ ਬੁੱਢੀ ਨੇ ਬੜੀ ਬੇਪਰਵਾਹੀ ਨਾਲ ਕਿਹਾ, ਬੇਟਾ, ਤੁਸੀਂ ਤਾਂ ਬੜੇ ਬਹਾਦਰ ਨਿਕਲੇ। ਮੁਸ਼ਕਲਾਂ ਦਾ ਸਾਹਮਣਾ ਬੜੀ ਹਿੰਮਤ ਨਾਲ ਕੀਤਾ। ਤੁਹਾਡੀ ਹਿੰਮਤ ਅਤੇ ਜਜ਼ਬੇ ਦੀ ਜਿੰਨੀ ਵੀ ਤਾਰੀਫ਼ ਕੀਤੀ ਜਾਵੇ, ਉਹੀ ਘੱਟ ਹੈ। ਪਰ ਬੁੱਢੀ ਮਨ ਹੀ ਮਨ ਮੁਸਕਰਾ ਰਹੀ ਸੀ, ਕਿਉਂਕਿ ਉਹ ਜਾਣ ਚੁੱਕੀ ਸੀ ਕਿ ਠੱਗ ਸਿਰਫ ਉਸ ਨੂੰ ਮੂਰਖ ਬਣਾਉਣ ਲਈ ਇੰਨੀਆਂ ਊਟ-ਪਟਾਂਗ ਕਹਾਣੀਆਂ ਸੁਣਾ ਰਹੇ ਸਨ। ਪਰ ਬੁੱਢੀ ਨੇ ਵੀ ਠੱਗਾਂ ਨੂੰ ਉਹਨਾਂ ਦੀ ਹੀ ਚਾਲ ਵਿੱਚ ਫਸਾਉਣ ਦਾ ਫੈਸਲਾ ਕਰ ਲਿਆ ਸੀ। ਬੁੱਢੀ ਦੀ ਗੱਲ ਸੁਣ ਕੇ ਠੱਗਾਂ ਨੇ ਸਿਰ ਫੜ ਲਿਆ। ਉਹਨਾਂ ਨੇ ਸੋਚਿਆ ਸੀ ਕਿ ਬੁੱਢੀ ਉਹਨਾਂ ਦੀ ਝੂਠੀ ਕਹਾਣੀ ਨੂੰ ਨਕਾਰ ਦੇਵੇਗੀ ਅਤੇ ਉਹ ਉਸ ਦਾ ਜ਼ੇਵਰ ਹੜੱਪ ਲੈਣਗੇ। ਪਰ ਜਦੋਂ ਉਹਨਾਂ ਦਾ ਤੀਰ ਨਿਸ਼ਾਨੇ ਤੇ ਨਹੀਂ ਬੈਠਾ ਤਾਂ ਉਹ ਅੰਦਰ ਹੀ ਅੰਦਰ ਘਬਰਾ ਗਏ। ਫਿਰ ਵੀ ਆਪਣੀ ਪਰੇਸ਼ਾਨੀ ਛੁਪਾਉਂਦੇ ਹੋਏ ਉਹਨਾਂ ਨੇ ਬੜੀ ਚਲਾਕੀ ਨਾਲ ਕਿਹਾ, ਨਾਨੀ ਅੰਮਾ, ਹੁਣ ਤੁਸੀਂ ਵੀ ਕੋਈ ਐਸੀ ਆਪ ਬੀਤੀ ਸੁਣਾਓ ਜੋ ਸੱਚੀ ਹੋਣ ਦੇ ਨਾਲ-ਨਾਲ ਦਿਲਚਸਪ ਵੀ ਹੋਵੇ। ਬੁੱਢੀ ਮੁਸਕਰਾਈ ਅਤੇ ਬੋਲੀ, ਬੇਟਾ, ਸੱਚ ਦਾ ਬੋਲ ਬਾਲਾ ਅਤੇ ਝੂਠੇ ਦਾ ਮੂੰਹ ਕਾਲਾ। ਮੈਂ ਜ਼ਿੰਦਗੀ ਵਿੱਚ ਕਦੇ ਝੂਠ ਨਹੀਂ ਬੋਲਿਆ, ਤਾਂ ਹੁਣ ਇਸ ਬੁਢਾਪੇ ਵਿੱਚ ਕਿਉਂ ਝੂਠ ਬੋਲ ਕੇ ਆਪਣੀ ਸਾਖ ਖਰਾਬ ਕਰਾਂ? ਪਰ ਇੱਕ ਸ਼ਰਤ ਹੈ, ਜੇਕਰ ਤੁਸੀਂ ਮੇਰੀ ਕਹਾਣੀ ਨੂੰ ਝੂਠ ਸਮਝਿਆ ਤਾਂ ਮੈਂ ਤੁਹਾਡੇ ਦੋਵਾਂ ਤੋਂ 100 ਰੁਪਏ ਵਸੂਲ ਕਰਾਂਗੀ। ਠੱਗਾਂ ਨੂੰ ਲੱਗਾ ਕਿ ਬੁੱਢੀ ਦੀ ਕਹਾਣੀ ਸੁਣਨ ਤੋਂ ਬਾਅਦ ਉਹਨਾਂ ਨੂੰ ਇੱਕ ਵਾਰ ਫਿਰ ਉਸ ਨੂੰ ਫਸਾਉਣ ਦਾ ਮੌਕਾ ਮਿਲ ਜਾਵੇਗਾ। ਉਹ ਖੁਸ਼ੀ-ਖੁਸ਼ੀ ਬੋਲੇ, ਹਾਂ ਨਾਨੀ ਅੰਮਾ, ਸਾਨੂੰ ਇਹ ਸ਼ਰਤ ਮਨਜ਼ੂਰ ਹੈ। ਬੁੱਢੀ ਨੇ ਆਪਣੀ ਕਹਾਣੀ ਸ਼ੁਰੂ ਕੀਤੀ, ਬੇਟਾ, ਮੇਰਾ ਬਾਪ ਇੱਕ ਕਿਸਾਨ ਸੀ। ਜਦੋਂ ਮੇਰੀ ਸ਼ਾਦੀ ਹੋਈ ਤਾਂ ਦਾਜ ਵਿੱਚ ਉਸਨੇ ਮੈਨੂੰ ਬੈਲਾਂ ਦੀ ਇੱਕ ਜੋੜੀ ਵੀ ਦਿੱਤੀ। ਬਹੁਤ ਹੀ ਚੰਗੀ ਜੋੜੀ ਸੀ। ਦੂਰ-ਦੂਰ ਦੇ ਪਿੰਡਾਂ ਤੋਂ ਲੋਕ ਉਹਨਾਂ ਬੈਲਾਂ ਨੂੰ ਦੇਖਣ ਆਉਂਦੇ ਸਨ। ਇੱਕ ਦਿਨ ਖੇਤਾਂ ਵਿੱਚ ਕੰਮ ਕਰਦਿਆਂ-ਕਰਦਿਆਂ ਦੋਵੇਂ ਬੈਲ ਆਪਸ ਵਿੱਚ ਭਿੜ ਗਏ। ਇੱਕ ਬੈਲ ਨੇ ਦੂਜੇ ਦੇ ਮੱਥੇ ਤੇ ਇੰਨੀ ਜ਼ੋਰ ਨਾਲ ਸਿੰਗ ਮਾਰਿਆ ਕਿ ਡੂੰਘਾ ਜ਼ਖਮ ਹੋ ਗਿਆ। ਬਹੁਤ ਇਲਾਜ ਕਰਵਾਇਆ, ਪਰ ਜ਼ਖਮ ਭਰਨ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਫਿਰ ਨਾ ਜਾਣੇ ਕਿੱਥੋਂ ਇੱਕ ਰੂੰ ਦਾ ਬੀਜ ਉਸ ਜ਼ਖਮ ਵਿੱਚ ਚਲਾ ਗਿਆ। ਅਸੀਂ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਿਕਲ ਨਹੀਂ ਸਕਿਆ। ਕੁਝ ਹੀ ਦਿਨਾਂ ਵਿੱਚ ਉੱਥੇ ਇੱਕ ਪੌਦਾ ਉੱਗ ਆਇਆ। ਧੀਰੇ-ਧੀਰੇ ਉਹ ਇੰਨਾ ਵੱਡਾ ਹੋ ਗਿਆ ਕਿ ਉਸ ਵਿੱਚ ਉਮਦਾ ਕਿਸਮ ਦੀ ਕਪਾਹ ਉੱਗਣ ਲੱਗੀ। ਅਸੀਂ ਉਸ ਕਪਾਹ ਨੂੰ ਇਕੱਠਾ ਕਰਨਾ ਸ਼ੁਰੂ ਕੀਤਾ। ਇਸ ਤਰ੍ਹਾਂ ਸਾਡੇ ਕੋਲ ਬਹੁਤ ਸਾਰੀ ਕਪਾਹ ਜਮ੍ਹਾਂ ਹੋ ਗਈ। ਜਦੋਂ ਇਹ ਖਬਰ ਦੂਰ-ਦੂਰ ਤੱਕ ਫੈਲੀ ਤਾਂ ਲੋਕਾਂ ਦੀ ਭੀੜ ਸਾਡੇ ਘਰ ਉਮੜ ਪਈ। ਸਾਰੇ ਇਸ ਅਨੋਖੇ ਬੈਲ ਨੂੰ ਦੇਖਣ ਲਈ ਆਉਣ ਲੱਗੇ। ਅਸੀਂ ਬੈਲ ਨੂੰ ਆਪਣੀ ਹਵੇਲੀ ਵਿੱਚ ਬੰਨ੍ਹ ਦਿੱਤਾ ਅਤੇ ਉਸ ਦੀ ਦਰਸ਼ਨ ਫੀਸ 4 ਆਨੇ ਪ੍ਰਤੀ ਵਿਅਕਤੀ ਰੱਖ ਦਿੱਤੀ। ਬੈਲ ਦੇ ਦਰਸ਼ਨ ਤੋਂ ਸਾਨੂੰ ਇੰਨੀ ਕਮਾਈ ਹੋਣ ਲੱਗੀ ਕਿ ਸਾਡੇ ਦਿਨ ਫਿਰ ਗਏ। ਇੰਨਾ ਪੈਸਾ ਜਮ੍ਹਾਂ ਹੋ ਗਿਆ ਕਿ ਅਸੀਂ ਕਈ ਔਰਤਾਂ ਨੂੰ ਰੂੰ ਕੱਤਣ ਲਈ ਲਾ ਦਿੱਤਾ, ਚਰਖਿਆਂ ਤੇ ਸੂਤ ਕੱਤਣਾ ਸ਼ੁਰੂ ਕਰਵਾ ਦਿੱਤਾ ਅਤੇ ਬੁਣਕਰਾਂ ਨਾਲ ਕੱਪੜਾ ਤਿਆਰ ਕਰਵਾਉਣ ਲੱਗੇ। ਧੀਰੇ-ਧੀਰੇ ਸਾਡੇ ਕੋਲ ਕੱਪੜਿਆਂ ਦੇ ਢੇਰ ਲੱਗ ਗਏ, ਜਿਨ੍ਹਾਂ ਵਿੱਚ ਖੇਸ, ਕੰਬਲ ਤੇ ਹੋਰ ਕੱਪੜੇ ਖਾਸ ਤੌਰ ਤੇ ਬਹੁਤ ਵਧੀਆ ਬੁਣੇ ਗਏ ਸਨ। ਇੱਕ ਦਿਨ ਜਦੋਂ ਅਸੀਂ ਕੱਪੜਿਆਂ ਦਾ ਹਿਸਾਬ ਲਗਾਇਆ ਤਾਂ ਪਤਾ ਚੱਲਿਆ ਕਿ ਦੋ ਖੇਸ ਚੋਰੀ ਹੋ ਗਏ ਹਨ। ਬਹੁਤ ਤਲਾਸ਼ ਕੀਤੀ, ਪਰ ਅੱਜ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਚੱਲਿਆ। ਇੰਨਾ ਕਹਿ ਕੇ ਬੁੱਢੀ ਨੇ ਠੱਗਾਂ ਵੱਲ ਡੂੰਘੀਆਂ ਨਜ਼ਰਾਂ ਨਾਲ ਦੇਖਿਆ ਅਤੇ ਬੋਲੀ, ਬੇਟਾ, ਖੁਦਾ ਝੂਠ ਨਾ ਬੁਲਵਾਏ। ਇਹ ਤੁਸੀਂ ਦੋਵਾਂ ਨੇ ਪਰੀਨੇ ਹੋਏ ਹਨ। ਸ਼ਰਾਫਤ ਇਸੇ ਵਿੱਚ ਹੈ ਕਿ ਫੌਰਨ ਇਹਨਾਂ ਨੂੰ ਵਾਪਸ ਕਰ ਦਿਓ। ਬੁੱਢੀ ਦੀ ਇਹ ਗੱਲ ਸੁਣ ਕੇ ਦੋਵੇਂ ਠੱਗ ਡਰ ਵਿੱਚ ਆ ਗਏ। ਉਹ ਇੱਕ ਦੂਜੇ ਦੀ ਸ਼ਕਲ ਦੇਖਣ ਲੱਗੇ। ਸ਼ਰਤ ਹਾਰਨ ਦੇ ਡਰ ਨਾਲ ਉਹਨਾਂ ਨੇ ਬਿਨਾਂ ਕੋਈ ਹੀਲਾ ਹਵਾਲਾ ਕੀਤੇ ਝਟਪਟ ਆਪਣੇ ਆਪਣੇ ਖੇਸ ਉਤਾਰ ਕੇ ਬੁੱਢੀ ਨੂੰ ਸੌਂਪ ਦਿੱਤੇ। ਬੁੱਢੀ ਨੇ ਦੋਵੇਂ ਖੇਸ ਸੰਭਾਲ ਕੇ ਆਪਣੀ ਕਹਾਣੀ ਨੂੰ ਅੱਗੇ ਵਧਾਉਂਦੇ ਹੋਏ ਕਿਹਾ, ਤਾਂ ਹਾਂ ਬੇਟਾ, ਇਸੇ ਕਪਾਹ ਤੋਂ ਇੱਕ ਜੁਲਾਹੇ ਨੇ ਇੰਨੀ ਬਿਹਤਰੀਨ ਮਲਮਲ ਤਿਆਰ ਕੀਤੀ ਸੀ, ਜਿਸ ਨੂੰ ਲੋਕ ਪਗੜੀਆਂ ਬਣਾਉਣ ਲਈ ਵਰਤਦੇ ਸਨ।
ਜਦੋਂ ਅਸੀਂ ਮਲਮਲ ਦਾ ਹਿਸਾਬ ਲਗਾਇਆ ਤਾਂ ਪਤਾ ਚੱਲਿਆ ਕਿ ਮਲਮਲ ਦਾ ਇੱਕ ਪੂਰਾ ਥਾਨ ਚੋਰੀ ਹੋ ਗਿਆ ਹੈ। ਬਹੁਤ ਤਲਾਸ਼ ਕੀਤੀ, ਪਰ ਉਸ ਦਾ ਵੀ ਕੋਈ ਸੁਰਾਗ ਨਹੀਂ ਮਿਲਿਆ। ਪਰ ਹੁਣ ਮੈਂ ਦੇਖ ਰਹੀ ਹਾਂ ਕਿ ਤੁਸੀਂ ਦੋਵੇਂ ਜੋ ਸਿਰ ਤੇ ਸਾਫੇ ਪਹਿਨੇ ਹੋਏ ਹੋ, ਉਹ ਉਸੇ ਚੋਰੀ ਹੋਈ ਮਲਮਲ ਦੇ ਥਾਨ ਤੋਂ ਬਣੇ ਹਨ। ਇਹ ਸੁਣ ਕੇ ਠੱਗਾਂ ਦੇ ਤਾਂ ਹੋਸ਼ ਉੱਡ ਗਏ। ਉਹ ਸੋਚ ਰਹੇ ਸਨ ਕਿ ਹੁਣ ਤਾਂ ਲੈਣੇ ਦੇ ਦੇਣੇ ਪੈ ਗਏ ਹਨ। ਜੇਕਰ ਉਹਨਾਂ ਨੇ ਸਿਰ ਤੇ ਬੱਧੇ ਸਾਫੇ ਨਾ ਦਿੱਤੇ ਤਾਂ ਬੁੱਢੀ ਉਹਨਾਂ ਦੇ ਕੁੜਤੇ ਅਤੇ ਧੋਤੀ ਵੀ ਉਤਰਵਾ ਲਵੇਗੀ। ਇਸ ਲਈ ਉਹਨਾਂ ਵਿੱਚੋਂ ਇੱਕ ਠੱਗ ਨੇ ਜਲਦੀ ਨਾਲ ਗੱਲ ਬਦਲਦੇ ਹੋਏ ਕਿਹਾ, ਨਾਨੀ ਅੰਮਾ, ਤੁਹਾਡੀ ਕਹਾਣੀ ਤਾਂ ਵਾਕਈ ਬਹੁਤ ਸੱਚੀ ਅਤੇ ਦਿਲਚਸਪ ਲੱਗਦੀ ਹੈ, ਪਰ ਸਾਨੂੰ ਬਹੁਤ ਭੁੱਖ ਲੱਗੀ ਹੈ। ਖਾਣ ਲਈ ਕੁਝ ਲਿਆਈ ਹੋ ਤਾਂ ਸਾਨੂੰ ਵੀ ਦੇ ਦਿਓ। ਬੁੱਢੀ ਨੇ ਮੁਸਕਰਾ ਕੇ ਕਿਹਾ, ਬਸ ਬੇਟਾ, ਹੁਣ ਤਾਂ ਸ਼ਹਿਰ ਆ ਹੀ ਗਿਆ ਸਮਝੋ। ਮੈਂ ਆਪਣੇ ਗਹਿਣੇ ਵੇਚਣੇ ਹਨ। ਜਦੋਂ ਗਹਿਣੇ ਵਿਕ ਜਾਣਗੇ ਤਾਂ ਆਰਾਮ ਨਾਲ ਕਿਤੇ ਬੈਠ ਕੇ ਖਾਣਾ ਵੀ ਖਾ ਲਵਾਂਗੇ। ਠੱਗਾਂ ਨੇ ਸੋਚਿਆ ਕਿ ਇਹ ਤਾਂ ਅੱਛਾ ਹੋਇਆ। ਉਹ ਦਿਲ ਹੀ ਦਿਲ ਵਿੱਚ ਬਹੁਤ ਖੁਸ਼ ਹੋਏ ਅਤੇ ਮਨ ਵਿੱਚ ਯੋਜਨਾ ਬਣਾਉਣ ਲੱਗੇ। ਅੱਛਾ ਬੁੱਢੀ, ਤੂੰ ਆਪਣੇ ਗਹਿਣੇ ਤਾਂ ਵੇਚ ਲੈ, ਫਿਰ ਦੇਖਾਂਗੇ ਕਿ ਤੈਨੂੰ ਕਿਵੇਂ ਬੇਵਕੂਫ ਬਣਾਉਂਦੇ ਹਾਂ। ਕੁਝ ਹੀ ਦੇਰ ਵਿੱਚ ਉਹ ਤਿੰਨੇ ਸ਼ਹਿਰ ਪਹੁੰਚ ਗਏ। ਜਦੋਂ ਉਹ ਸੁਨਿਆਰ ਦੀ ਦੁਕਾਨ ਕੋਲ ਪਹੁੰਚੇ ਤਾਂ ਬੁੱਢੀ ਨੇ ਠੱਗਾਂ ਦੇ ਸਾਹਮਣੇ ਹੀ ਆਪਣੇ ਗਹਿਣੇ ਉਤਾਰੇ ਅਤੇ ਬੋਲੀ, ਬੇਟਾ, ਇਹ ਰਹੀ ਸੁਨਿਆਰ ਦੀ ਦੁਕਾਨ। ਤੁਸੀਂ ਇੱਥੇ ਹੀ ਠਹਿਰੋ, ਮੈਂ ਗਹਿਣੇ ਵੇਚ ਕੇ ਹੁਣੇ ਆਉਂਦੀ ਹਾਂ। ਠੱਗ ਖੁਸ਼ੀ-ਖੁਸ਼ੀ ਦੁਕਾਨ ਦੇ ਬਾਹਰ ਬੈਠ ਗਏ ਅਤੇ ਮਨ ਹੀ ਮਨ ਸੋਚਣ ਲੱਗੇ ਕਿ ਹੁਣ ਜਲਦੀ ਹੀ ਉਹਨਾਂ ਨੂੰ ਆਪਣਾ ਮੌਕਾ ਮਿਲੇਗਾ। ਬੁੱਢੀ ਅੰਦਰ ਪਹੁੰਚੀ ਅਤੇ ਸੁਨਿਆਰ ਨੂੰ ਕਿਹਾ, ਬੇਟਾ, ਮੈਂ ਆਪਣੇ ਦੋ ਨੌਕਰਾਂ ਨੂੰ ਵੇਚਣਾ ਚਾਹੁੰਦੀ ਹਾਂ। ਸੁਨਿਆਰ ਹੈਰਾਨੀ ਨਾਲ ਬੋਲਿਆ, ਕਿਹੜੇ ਨੌਕਰ ਅੰਮਾ? ਬੁੱਢੀ ਨੇ ਦੁਕਾਨ ਦੇ ਬਾਹਰ ਬੈਠੇ ਠੱਗਾਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਉਹੀ ਦੋਵੇਂ ਜੋ ਸਾਹਮਣੇ ਬੈਠੇ ਦਿਖਾਈ ਦੇ ਰਹੇ ਹਨ। ਜੇਕਰ ਤੁਹਾਨੂੰ ਜ਼ਰੂਰਤ ਹੋਵੇ ਤਾਂ ਖਰੀਦ ਲਵੋ। ਸੁਨਿਆਰ ਨੇ ਬੁੱਢੀ ਤੋਂ ਪੁੱਛਿਆ, ਅੰਮਾ, ਪਰ ਤੁਸੀਂ ਇਹਨਾਂ ਦੋਵਾਂ ਦੇ ਕਿੰਨੇ ਪੈਸੇ ਲੈਂਗੇ? ਬੁੱਢੀ ਨੇ ਸੋਚ ਕੇ ਜਵਾਬ ਦਿੱਤਾ, ਬਸ 500। ਸੁਨਿਆਰ ਨੇ ਥੋੜਾ ਅਚਰਜ ਹੋ ਕੇ ਕਿਹਾ, 500 ਤਾਂ ਬਹੁਤ ਜ਼ਿਆਦਾ ਹੈ, ਕੁਝ ਘੱਟ ਕਰੋ ਤਾਂ ਗੱਲ ਬਣ ਸਕਦੀ ਹੈ। ਮਾਮਲਾ 400 ਵਿੱਚ ਤੈਅ ਹੁੰਦਾ ਦੇਖ ਬੁੱਢੀ ਨੇ ਸੋਚਿਆ ਕਿ ਹੁਣ ਥੋੜਾ ਦਿਖਾਵਾ ਕਰਨਾ ਜ਼ਰੂਰੀ ਹੈ। ਉਹ ਸੋਚਣ ਦਾ ਨਾਟਕ ਕਰਦੀ ਹੋਈ ਬੋਲੀ, ਅੱਛਾ ਜ਼ਰਾ ਰੁਕੋ, ਮੈਂ ਆਪਣੇ ਨੌਕਰਾਂ ਤੋਂ ਵੀ ਪੁੱਛ ਲਵਾਂ ਕਿ ਉਹ ਦੋਵੇਂ ਅਲੱਗ-ਅਲੱਗ ਵਿਕਣਾ ਚਾਹੁੰਦੇ ਹਨ ਜਾਂ ਇੱਕ ਹੀ ਜਗ੍ਹਾ। ਫਿਰ ਉਸਨੇ ਉੱਚੀ ਆਵਾਜ਼ ਵਿੱਚ ਬਾਹਰ ਬੈਠੇ ਠੱਗਾਂ ਨੂੰ ਪੁੱਛਿਆ, ਬੇਟਾ, ਇਹ ਦੱਸੋ ਕਿ ਤੁਹਾਨੂੰ ਇੱਕ-ਇੱਕ ਕਰਕੇ ਵਿਕਣਾ ਚਾਹੀਦਾ ਹੈ ਜਾਂ ਦੋਵਾਂ ਨੂੰ ਇੱਕ ਹੀ ਜਗ੍ਹਾ ਵੇਚ ਦਿਆਂ? ਠੱਗਾਂ ਨੇ ਸਮਝਿਆ ਕਿ ਬੁੱਢੀ ਗਹਿਣਿਆਂ ਬਾਰੇ ਪੁੱਛ ਰਹੀ ਹੈ। ਉਹ ਉੱਥੇ ਬੈਠੇ-ਬੈਠੇ ਖੁਸ਼ੀ ਨਾਲ ਬੋਲੇ, ਨਾਨੀ ਅੰਮਾ, ਦੋਵੇਂ ਨੂੰ ਇੱਕ ਹੀ ਜਗ੍ਹਾ ਵੇਚ ਦਿਓ, ਅਲੱਗ-ਅਲੱਗ ਵੇਚਣ ਦੀ ਕੋਈ ਲੋੜ ਨਹੀਂ। ਸੁਨਿਆਰ ਨੇ ਇਹ ਸੁਣ ਕੇ ਸੁੱਖ ਦੀ ਸਾਹ ਲਈ। ਉਸ ਨੂੰ ਯਕੀਨ ਹੋ ਗਿਆ ਕਿ ਸੌਦਾ ਪੂਰੀ ਰਜ਼ਾਮੰਦੀ ਨਾਲ ਤੈਅ ਹੋ ਰਿਹਾ ਹੈ। ਉਸ ਨੇ ਖੁਸ਼ੀ-ਖੁਸ਼ੀ 400 ਰੁਪਏ ਬੁੱਢੀ ਨੂੰ ਥਮਾ ਦਿੱਤੇ। ਬੁੱਢੀ ਨੇ ਪੈਸੇ ਜੇਬ ਵਿੱਚ ਪਾਏ ਅਤੇ ਦੁਕਾਨ ਤੋਂ ਬਾਹਰ ਨਿਕਲਣ ਲੱਗੀ ਤਾਂ ਹੀ ਠੱਗਾਂ ਨੇ ਫਿਰ ਕਿਹਾ, ਨਾਨੀ ਅੰਮਾ, ਭੁੱਖ ਤਾਂ ਪਹਿਲਾਂ ਹੀ ਲੱਗੀ ਹੋਈ ਸੀ, ਹੁਣ ਤਾਂ ਮਿਠਾਈ ਵੀ ਖਾਵਾਂਗੇ। ਜਲਦੀ ਕਰੋ, ਸਾਡਾ ਮੂੰਹ ਮਿੱਠਾ ਕਰਵਾਓ।" ਬੁੱਢੀ ਨੇ ਮੁਸਕਰਾ ਕੇ ਜਵਾਬ ਦਿੱਤਾ, "ਘਬਰਾਓ ਨਾ ਬੇਟਾ, ਤੁਹਾਨੂੰ ਖਾਣਾ ਵੀ ਮਿਲੇਗਾ ਅਤੇ ਮਿਠਾਈ ਵੀ। ਬਸ ਇੱਥੇ ਹੀ ਠਹਿਰੋ।" ਜਾਂਦੇ ਜਾਂਦੇ ਇੱਕ ਠੱਗ ਨੇ ਫਿਰ ਆਵਾਜ਼ ਲਗਾਈ, "ਨਾਨੀ ਅੰਮਾ, ਮਿਠਾਈ ਜ਼ਰਾ ਜ਼ਿਆਦਾ ਲਿਆਉਣਾ।" ਬੁੱਢੀ ਨੇ ਹੱਸਦੇ ਹੋਏ ਕਿਹਾ, "ਫਿਕਰ ਨਾ ਕਰੋ ਬੇਟਾ," ਅਤੇ ਫਿਰ ਧੀਰੇ-ਧੀਰੇ ਉਹਨਾਂ ਦੀਆਂ ਨਜ਼ਰਾਂ ਤੋਂ ਓਹਲੇ ਹੋ ਗਈ। ਹੁਣ ਦੋਵੇਂ ਠੱਗ ਮਿਠਾਈ ਦੇ ਇੰਤਜ਼ਾਰ ਵਿੱਚ ਉੱਥੇ ਬੈਠੇ ਗੱਲਾਂ ਕਰਨ ਲੱਗੇ। ਇੱਧਰ ਸੁਨਿਆਰ ਨੇ ਜਦੋਂ ਦੇਖਿਆ ਕਿ ਉਸਦੇ ਨਵੇਂ ਨੌਕਰ ਬਾਹਰ ਬੈਠੇ ਆਰਾਮ ਨਾਲ ਗੱਲਾਂ ਕਰ ਰਹੇ ਹਨ, ਤਾਂ ਉਸਨੇ ਉਹਨਾਂ ਨੂੰ ਅੰਦਰ ਬੁਲਾਇਆ ਅਤੇ ਡਾਂਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਤਾਂ ਦੋਵੇਂ ਠੱਗ ਸਿਰ ਝੁਕਾ ਕੇ ਚੁੱਪਚਾਪ ਸੁਨਿਆਰ ਦੀ ਡਾਂਟ ਸਹਿੰਦੇ ਰਹੇ, ਪਰ ਜਦੋਂ ਉਹਨਾਂ ਨੂੰ ਪੂਰਾ ਮਾਜਰਾ ਸਮਝ ਆਇਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਹੁਣ ਪਛਤਾਉਣ ਦੇ ਸਿਵਾ ਕੋਈ ਰਾਹ ਨਹੀਂ ਸੀ। ਇਹ ਉਹਨਾਂ ਦੀ ਜ਼ਿੰਦਗੀ ਦਾ ਪਹਿਲਾ ਮੌਕਾ ਸੀ ਜਦੋਂ ਉਹਨਾਂ ਨੇ ਮਹਿਸੂਸ ਕੀਤਾ ਕਿ ਵਾਕਈ ਕਦੇ-ਕਦੇ ਸ਼ੇਰ ਨੂੰ ਵੀ ਸਵਾ ਸ਼ੇਰ ਮਿਲ ਹੀ ਜਾਂਦਾ ਹੈ।